ਸਤਿਨਾਮ ਵਾਹਿਗੁਰੂ। ਸਤ
ਅੱਜ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰਪੁਰਬ ਜੋ ਮਨਾਇਆ ਜਾ ਰਿਹਾ ਪੂਰੇ ਸੰਸਾਰ ਭਰ ਵਿੱਚ, ਵਿਸ਼ੇਸ਼ ਤੌਰ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ ਔਰ ਥਾਂ ਪਰ ਥਾਂ ਤੋਂ ਨਗਰ kirtan ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਰਹੇ ਨੇ। ਨਾਨਕਸਰ ਕਲੇਰਾਂ ਤੋਂ, ਜਗਰਾਵਾਂ ਤੋਂ ਜੋ ਪੂਰੀ ਸੰਪਰਦਾ ਵੱਲੋਂ ਜੋ ਇੱਥੋਂ ਵਿਸ਼ਾਲ ਨਗਰ kirtan ਦੀ ਪ੍ਰਾਰੰਭਤਾ ਹੋ ਰਹੀ ਹੈ। ਮੈਨੂੰ ਬਹੁਤ ਖੁਸ਼ੀ ਆ ਕਿ ਸਾਡੀ ਸੰਪਰਦਾ ਦੇ ਸਾਰੇ ਮਹਾਂਪੁਰਖ ਇੱਕ ਪਲੇਟਫਾਰਮ ਤੇ ਆ ਕੇ ਸਾਰੇ ਤਨੋਂ ਮਨੋਂ ਡਿਊਟੀ ਨਿਭਾ ਰਹੇ ਨੇ ਤੇ ਇਹ ਨਗਰ kirtan ਇੱਥੋਂ ਚੱਲ ਕੇ ਵਾਇਆ ਇੱਥੋਂ ਚੱਲਦਾ ਹੋਇਆ ਮੇਨ ਹਾਈਵੇ ਦੇ ਉੱਤੇ ਜਗਰਾਉਂ ਲੁਧਿਆਣਾ, ਲੁਧਿਆਣਾ ਤੋਂ ਉੱਚਾ ਪੁਲ, ਉੱਚੇ ਪੁਲ ਤੋਂ ਸਮਰਾਲਾ ਚੌਂਕ, ਸਮਰਾਲਾ ਚੌਂਕ ਤੋਂ ਚੱਲ ਕੇ ਨੀਲੋ ਪੁਲ, ਨੀਲੋ ਪੁਲ ਤੋਂ ਚੱਲ ਕੇ ਚਮਕੌਰ ਸਾਹਿਬ ਹੁੰਦਾ ਹੋਇਆ ਰੋਪੜ ਤੋਂ ਚੱਲ ਕੇ ਤੇ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ ਹੈ। ਸਾਢੇ ਤਿੰਨ ਸੌ ਸਾਲਾਂ ਜੋ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਸ਼ਤਾਬਦੀ ਗੁਰਪੁਰਬ ਆ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਧਰਮ ਇਹ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜੋ ਜਗਤ ਵਾਸਤੇ, ਕੌਮ ਵਾਸਤੇ, ਹਿੰਦੂ ਸਮਾਜ ਵਾਸਤੇ ਜੋ ਕਰਕੇ ਦਿਖਾਇਆ ਕੀਤਾ ਹੈ, ਸੰਸਾਰ ਵਿੱਚ ਅਜੇ ਤੱਕ ਨਾ ਹੋਇਆ ਤੇ ਨਾ ਹੀ ਸ਼ਾਇਦ ਕੋਈ ਇਦਾਂ ਹੋ ਸਕਦਾ ਹੈ। ਔਰ ਕਿਸੇ ਦੇ ਖਾਤਰ ਆਪਣਾ ਆਪ ਕੁਰਬਾਨ ਕਰਨਾ, ਜੇ ਆਪਣੇ ਸਰੀਰ ਦੀ ਚਾਦਰ ਤਾਣੀ ਆ ਤੇ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਬਹਾਲ ਕੀਤੀ।